ਸ਼ੀਨਾ ਜੀ ਗੁਰਪ੍ਰੀਤ ਸਿੰਘ ਬੈਠੇ ਪਾ ਲਈ ਕੀ ਹੋਇਆ ਕੀ ਹੋ ਰਹੀ ਗੋਲੀ ਗੋਲੀ ਇੱਥੇ ਜੋ ਅਸੀਂ ਖੜਕੀ ਦੀ ਆਵਾਜ਼ ਸੁਣੀ ਸਾਨੂੰ ਲੱਗਿਆ ਕੋਈ ਟਾਇਰ ਦਾ ਫਟਾਕਾ ਵਹਿ ਗਿਆ ਪਰ ਜਦੋਂ ਅਸੀਂ ਦੇਖਿਆ ਤਾਂ ਇੱਥੇ ਫਾਇਰਿੰਗ ਹੋ ਰਹੀ ਸੀ ਅਸੀਂ ਭੱਜੇ ਭੱਜੇ ਦੁਕਾਨਾਂ ਤੋਂ ਬੈਂਕ ਵੱਲ ਨੂੰ ਆਏ ਸੋ ਇੱਥੇ ਆ ਕੇ ਪਤਾ ਲੱਗਿਆ ਕਿ ਬੈਂਕ 'ਚ ਲੁੱਟ ਦੀ ਵਾਰ ਦਾਤ ਹੋ ਗਈ ਕਿੰਨੇ ਵਿਅਕਤੀ ਸੀ ਫੌਜੀ ਸਾਹਿਬ ਤੋਂ ਪਤਾ ਲੱਗਿਆ ਕਿ ਤਿੰਨ ਵਿਅਕਤੀ ਸੀ ਤਿੰਨਾਂ ਨੇ ਮੂੰਹ ਬੰਨੇ ਹੋਏ ਸੀ ਤਿੰਨਾਂ ਕੋ ਰਫਲਾ ਪਿਸਟਲ ਸੀਗੇ ਅੰਦਰ ਝੜਪ ਦੀ ਹੋਈ ਅੰਦਰ ਝੜਪ ਹੋਈ ਆ ਝੜਪ ਹੋਣ ਦੇ ਬਾਵਜੂਦ ਉਹਨਾਂ ਨੇ ਫੌਜੀ ਸਾਹਿਬ ਦੀ ਰਫਲ ਵੀ ਖੋਈ ਆ ਰਫਲ ਖੋਣ ਤੋਂ ਬਾਅਦ ਉਹ ਜਾਣ ਲੱਗੇ ਰਫਲ ਨਾਲ ਲੈ ਜਾਣ ਗਏ ਸੀ ਉਹ ਰਸਤੇ 'ਚ ਸਿੱਟ ਗਏ ਤੇ ਫੌਜੀ ਸਾਹਿਬ ਨੇ ਰਫਲ ਚੱਕ ਕੇ ਜਵਾਬੀ ਫਾਇਰ ਵੀ ਕੀਤਾ ਕਿੰਨੇ ਰਾਉਂਡ ਫਾਇਰ ਹੋਏ ਰਾਉਂਡ ਦਾ ਹਜੇ ਐਕਸਪ੍ਰੋਕਸੀਮੇਟਲੀ ਪਤਾ ਨਹੀਂ ਫੌਜੀ ਸਾਹਿਬ ਨੂੰ ਪਤਾ ਹੋਊਗਾ ਅੰਦਰ ਵੀ ਗੋਲੇ ਚੱਲੇ ਉਹਨਾਂ ਨੇ ਅੰਦਰ ਗੋਲੇ ਚਲਾ ਕੇ ਦਹਿਸ਼ਤ ਦਾ ਮਾਹੌਲ ਕ੍ਰੀਏਟ ਕੀਤਾ ਕਿਵੇਂ ਦੇਖਦੇ ਹੋ ਕਿ ਜਿਹੜਾ ਆਰਟੀਕਲ ਲੁੱਟਾ ਘੁਆ ਤੋਸਾ ਘੁਆ ਦਿਨੋਂ ਦਿਨ ਬਾਅਦ ਕਿੱਥੇ ਜਾ ਇਹਨੂੰ ਹੁਣ ਇਸ ਬਾਰੇ ਦੇਖੋ ਪੁਲਿਸ ਮੁਲਾਜ਼ਮ ਦੇਖ ਰਹੇ ਨੇ ਸਰਕਾਰ ਚਲੋ ਇਹਦੇ ਵਿੱਚ ਵੀਰੇ ਨਸ਼ੇੜੀ ਵੀ ਹੋ ਸਕਦੇ ਨੇ ਆਪਾਂ ਕਿਸੇ ਨੂੰ ਕੋਈ ਅਲਿਗੇਸ਼ਨ ਕਰੀਏ ਨਸ਼ੇੜੀ ਨੂੰ ਜਿਹਨੂੰ ਆਪਣੇ ਜਾਨ ਮਾਲ ਦੀ ਪਰਵਾਹ ਨਹੀਂ ਉਹ ਕੁਝ ਵੀ ਕਰ ਸਕਦਾ ਪਤਾ ਲੱਗੇ ਵੀ ਕਿੱਧਰੋਂ ਆਏ ਸੀ ਕਿ ਕਿੱਧਰੋਂ ਨਹੀਂ ਕਿੱਧਰੋਂ ਆਏ ਤਾਂ ਨਹੀਂ ਪਤਾ ਲੱਗਿਆ ਜਾਣ ਲੱਗੇ ਉਹ ਬਗਲੀ ਤੋਂ ਲੁੱਟ ਦੀ ਵਾਰਦਾਤ ਕਰਕੇ ਬੀਜੇ ਵੱਲ ਨੂੰ ਗਏ ਨੇ ਕੀ ਹੋਇਆ ਕੀ ਘਟਨਾ ਕੀ ਹੋਈ ਕਰਲਾ ਵੀਰੇ ਤਿੰਨ ਮੋਟਰਸਾਈਕਲ ਸਵਾਰ ਆਏ ਸੀ ਸਪਲੈਂਟਰ ਮੋਟਰਸਾਈਕਲ ਦੇ ਅਸੀਂ ਵੀ ਹੁਣ ਸੀਸੀਟੀਵੀ ਕੈਮਰੇ ਦੇ ਵਿੱਚ ਦੇਖਿਆ ਤੇ ਤਿੰਨਾਂ ਕੋਲ ਹਥਿਆਰ ਸੀਗਾ ਉਹ ਅੰਦਰ ਵੜ ਗਏ ਤੇ ਅੰਦਰ ਵੜ ਕੇ ਉਹਨਾਂ ਨੇ ਜਿਵੇਂ ਕਹਿੰਦੇ ਵੀ ਜਿਹੜਾ ਗਨਮੈਂਦ ਸੀ ਰਫਲ ਸੀਗੇ ਉਹਦੇ ਕੋਲ ਉਹਨੂੰ ਫੜਿਆ ਪਹਿ ਕਿੱਥੇ ਬੜੇ ਕਿਤੇ ਗੇਟ ਦੇ ਵਿੱਚ ਬੈਂਕ ਦੇ ਵਿੱਚ ਕਿਹੜਾ ਬੈਂਕ ਪੰਜਾਬ ਐਨਸੈਂਟ ਬੈਂਕ ਜੀ ਤਿੰਨੇ ਜਣੇ ਸੀਗੇ ਤਿੰਨੇ ਜਣੇ ਸੀਗੇ ਹਾਂਜੀ ਫਿਰ ਉਹ ਪਤਾ ਨਹੀਂ ਪੈਸੇ ਦਾ ਦੇਣ ਤਾਂ 15 ਲੱਖ ਲੈ ਕੇ ਸ਼ਾਇਦ ਮੈ ਵੀ ਪਤਾ ਕਿੰਨਾ ਹੋਊਗਾ ਕੋਈ ਗੋਲੀ ਵੀ ਚੱਲੀ ਗੋਲੀ ਚੱਲੀ ਆ ਇਹਦੇ ਅੰਦਰ ਜੀ ਹਾਂਜੀ ਹਾਂਜੀ ਕੋਈ ਜਾਨਵਾਨ ਦਾ ਕੋਈ ਨਿਸ਼ਾਨੀ ਨਹੀਂ ਬਾਕੀ ਆ ਪੈਸੇ ਲੈ ਗਏ ਨੇ ਚੋਰੀ ਕਰਕੇ ਫਿਰ ਸੁਪੇਂਟੇ ਇਹੀ ਪੈਂਟਾ ਆਪਣਾ ਨਹੀਂ ਨਹੀਂ ਜੀ ਆਹੀ ਪੈਂਟਾ ਆਪਣਾ ਕਿੱਧਰੋਂ ਆਏ ਸੀ ਕਿੱਧਰੋਂ ਆਏ ਸੀ ਇਧਰੋਂ ਇਧਰੋਂ ਤੋਂ ਆਏ ਸੀ ਜੀ ਤੇ ਗਏ ਕਿੱਧਰੋਂ ਨੇ ਇਧਰ ਨੂੰ ਹੀ ਲੈਣਾ ਜੀ ਇਧਰੋਂ ਮੁੜੇ ਨੇ ਬੜੇ ਇੱਥੇ ਮੋਰਚਾ ਖੜਾਇਆ ਸੀ ਉਹਨਾਂ ਨੇ ਸੀਸੀਟੀਵੀ ਕੈਮਰਾ ਕਿੱਥੇ ਲੱਗੇ ਨੇ ਸੀਸੀਟੀਵੀ ਆਹ ਲੱਗਿਆ ਜੀ ਬੈਂਕ ਦੇ ਬਾਹਰ ਇੱਕ ਸਟੂਡੀਓ ਤੇ ਲੱਗਿਆ ਹੋਇਆ ਹੈ ਲੁੱਟ-ਪੋਟ ਦੇ ਵਾਰਦਾਤ ਹੋਈ ਹੈ ਪਬਲਿਕ ਲੈ ਕੱਢਣਾ ਕਿੰਨਾ ਕਿੰਨਾ ਐਸ਼ਾ ਜਿਹੜਾ ਯੂਨੋ 5 ਵਏ ਦੇ ਲੱਗੇ ਦੀ ਗੱਲ ਹੈ ਸੋ ਜੇ ਉਸ ਨੂੰ ਕਾਲ ਆਈ ਮੰਟਰ ਹੁੰਦੇ ਤੋਂ ਤੋਂ ਬਾਅਦ ਵੀ ਜਿਹੜੀ ਮੌਕੇ ਤੇ ਆ ਗਏ ਆ ਮੌਕੇ ਜਿਹੜੀ ਆ ਤਿੰਨ ਬੰਦੇ ਸੀ ਜਿਹੜੇ ਨਮੂਨੇ ਹੋਏ ਸੀ ਟ੍ਰੋਟੀ ਗਾਰਡ ਨਾਲ ਹਸਪਤਾਲ ਆਇਓ ਕਾ ਜਿਹੜੇ ਆ ਉਹਨਾਂ ਅਪ੍ਰੋਕਸੀਮੇਟ ਮਤਲਬ ਲੱਗ ਤੋਂ ਦਿੰਗੇ ਉੱਥੇ ਲੱਗੇ ਆ ਇੰਨੇ ਬੰਦੇ ਰੋਟੇ ਦੀਆਂ ਤੇ ਨਵੇਂ ਬੰਦੇ ਸਿਰੋਂ ਰੋਟੇ ਸੀ ਜਿਨ੍ਹਾਂ ਦੇ ਮਗਰ ਸਾਡੇ ਜਿਹੜੀਆਂ 6 5 6 ਪੁਲਿਸ ਪਾਰਟੀਆਂ ਮਾਨ ਜੋਗ ਐਸਐਸਪੀ ਸਾਹ ਦੀ ਸੁਪਰਵਾਈਜ਼ ਦੇ ਥੱਲੇ ਲੱਗੀਆਂ ਆ ਸਾਡੇ ਸੀਨੀਅਰ ਅਫਸਰ ਵੀ ਸਾਰੇ ਵਿਸਤਾਰ ਚੁੱਕੇ ਆ ਤੇ ਵੀ ਜਿਹੜੀ ਗੋਇੰਗ ਆਨ ਆ ਮੋਲੀ ਨੂੰ ਚੇਤੀ ਜਿਹੜਾ ਗੱਪਾ ਕਰ ਲਿਆ ਸਰ ਸੱਲਾਬ ਵਗੈਰਾ ਵੀ ਸੀ ਉਹਨਾਂ ਕੋਲ ਫਾਇਰ ਵਗੈਰਾ ਵੀ ਕੀਤਾ ਇਹਨਾਂ ਨੂੰ ਦੱਸਿਆ ਉਹ ਨਹੀਂ ਸੀ ਫੈਂਟੀ ਸਿਟੀ ਦਾ ਬਾਅਦ ਚ ਪਤਾ ਲੱਗੂਗੀ ਉਹਨਾਂ ਨੇ ਫਾਇਰ ਕੀਤਾ ਸਿਟੀ ਵੀ ਕੈਮਰਾ ਵੀ ਉਹਦੇ ਆਏ ਨੇ ਹਾਂ ਹਾਂ ਸੀਸੀਟੀਵੀ ਕੈਮਰੇ ਖੋਲ੍ਹ ਆ ਲਏ ਅਸੀਂ ਹਲੋ ਮੋਲੀ ਤੇ ਪਿੱਛੇ ਕਿੰਨੇ ਆਇਆ ਕੋਸੋ ਮੋਲੀ ਯਾਜਦੋ ਦਾ ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਹੈ ਵੀ ਤਿੰਨ ਬੰਦੇ ਆਏ ਐ ਤਾਂ ਆ ਕੈਸ਼ ਨਾਲ ਉੱਤ ਲੱਗਿਆ ਕੁਝ ਪਤਾ ਨਹੀਂ ਕਿੰਨੀ ਕੈਸ਼ ਜਿਹੜਾ ਲੱਗਿਆ ਉਹ ਅਪ੍ਰੋਕਸੀਮੇਟ 15 ਲੱਖ ਤੋਂ 30 ਹਜੇ ਕਾਊਂਟਿੰਗ ਕਰ ਰਹੇ ਆ